Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਚਾਰ ਦਸੰਬਰ ਹੋ ਗਈ ਆ ਤੇ ਕਰਦੇ ਹਾਂ ਵਲੌਗ ਨੂੰ ਸਟਾਰਟ। ਤੇ ਬਾਕੀ ਅੱਜ ਦਾ ਦਿਨ ਤੇ ਅੱਜ ਦਾ ਵਲੌਗ ਵਿੱਚ ਵੀ ਦੇਖਿਓ ਕੀ ਕੰਮ ਕਾਰ ਕਰਦੇ ਆ, ਸਾਰਾ ਦਿਖਾਵਾਂਗੇ ਤੁਹਾਨੂੰ ਵਲੌਗ ਦੇ ਵਿੱਚ ਹੀ। ਤੇ ਧੁੱਪ ਨਿਕਲ ਆਈ ਹੈ ਮਿੰਨੀ ਮਿੰਨੀ, ਆਵੇ ਸੂਰਜ, ਤੇ ਚੱਲੀਏ। ਜਵਾਕਾਂ ਦੀ ਵੀ ਤਿਆਰੀ ਤਿਉਰੀ ਹੋਣੀ ਸ਼ੁਰੂ ਹੋ ਗਈ ਹੈ। ਲੈ ਵੀ ਮਿੱਤਰ ਪਿਆਰਿਓ, ਆ ਗਈ ਆ ਚਾਹ ਤੇ ਚੱਲੀਏ। ਬਾਕੀ ਬੰਦੇ ਆ ਜਾਂਦੇ ਲੈ ਕੇ ਕਹੀਆਂ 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 ਕੁਹਾੜੇ। ਤੇ ਜਿਹੜੇ ਕੱਲ੍ਹ ਮਿੱਟੀ ਲਾਈ ਹੈ ਤੇ ਉਹਨਾਂ ਦੀਆਂ ਵੱਟਾਂ ਵੁੱਟਾਂ ਜਿਹੜੀਆਂ ਕਰਦੇ ਆ ਸਿੱਧੀਆਂ, ਕਰਦੇ ਆ ਸ਼ੁਰੂਆਤ। ਟਾਈਮ ਹੋ ਚੁੱਕਿਆ ਵਾ ਅੱਠ ਦਾ, ਅੱਠ ਵੱਜ ਚੁੱਕੇ ਆ ਤੇ ਸਵੇਰ ਦਾ ਤੁਸੀਂ ਮੌਸਮ ਦੇਖ ਸਕਦੇ ਹੋ। ਲੈ ਵੀ ਬਾਕੀ ਦਾ ਸਮਾਨ ਇੱਥੋਂ ਚੱਕ ਲਿਆ ਵਾ,
ਹੈ
ਚੱਲੇ ਜਾਂਦੇ।
ਨਹੀਂ, ਇੱਧਰ ਸੀ।
ਓਏ ਇਹਦੇ ਚ ਸੀ ਉਤਲੇ
ਹਾਂ, ਇਹ ਉਤਲੇ ਉਤਲੇ ਲਾ ਆਇਆ ਇਹਨੂੰ।
ਮੱਥੇ ਜੇ ਰਹਿ ਗਏ।
ਮੱਥੇ ਰਹਿੰਦੇ।
ਲੋਰਾ ਫੜ ਲਈ ਮੇਰਾ ਇੱਥੇ ਭੈਣ ਚੋਦਾ।
ਓਏ
ਨੱਕੀਆਂ ਨੱਕੀਆਂ ਬਣਾਉਂਦੇ ਪਏ ਆ। ਆ ਵਿਆਹ ਵੱਟ ਐ, ਫਿਰ ਵਿੱਚੋਂ ਆੜ ਬਣੂਗੀ ਉਹਦੇ ਲਈ ਵੱਟ ਤਿੰਨ ਜਣੇ ਅਸੀਂ, ਬਾਕੀ ਦੋ ਜਣੇ ਆੜ ਮ- ਮਗਰ ਬਣਾਉਂਦੇ ਆਉਂਦੇ ਆ। ਤੇ ਇੱਧਰ ਇੱਥੋਂ ਤੱਕ ਆ ਗਏ ਘੱਟੋ ਘੱਟ ਅਸੀਂ, ਰਹਿ ਗਿਆ ਸਾਡਾ ਕਿੱਲਾ ਕੋ ਥਾਂ ਹੋਰ ਬਸ। ਇੱਧਰ ਫਿਰ ਅਗਲੀ ਸਾਈਡ ਜਾਵਾਂਗੇ ਸਾਢੇ ਤਿੰਨ ਕਿੱਲਿਆਂ ਤੇ। ਅੱਜ ਆਹੀ ਕੰਮ ਕਰਨਾ, ਕੱਲ੍ਹ ਸਾਰੀ ਦਿਹਾੜੀ ਯੂਰੀਆ ਪਾਈ ਤੇ ਅੱਜ ਕੋਈ ਆੜਾਂ ਦਾ ਹੀ ਕਰਨਾ ਸਾਰਾ ਕੰਮ।
ਆ ਸੰਜੇ ਕਾ ਬੰਨ ਲੈਣਾ, ਲੱਕ ਨਹੀਂ ਦੁਖਦਾ?
ਆਏ ਨਹੀਂ ਦੌੜਦਾ।
ਗਾਣਾ ਚੱਲਦਾ ਇੱਧਰ ਲਾਇਆ।
ਯਾਰ ਬਾਬਾ ਰੋਟੀਆਂ ਅੱਗੇ ਘਰੋਂ ਵੀ ਖਾ ਹੀ। ਜਾ ਸੰਜੇ,
ਹੂੰ।
ਜਾ ਪਾਣੀ ਲੈ ਕੇ ਆ।
ਭਰੈਚ ਕਰਕੇ ਆ ਤੂੰ।
ਮੈਂ ਕਿੱਥੋਂ ਪ੍ਰੈਚੀ ਕਰਕੇ ਆਉਣਾ?
ਵਾਟਰ ਕੂਲਰ ਚੱਕ ਲੈਣੇ ਆ, ਚਲੇ ਤੂੰ ਭਰ ਜਾਈਏ।
ਉੱਥੇ ਭਰਾਵਾ ਸੀਮੈਂਟ ਵਾਲੇ ਪਾਣੀ ਆ।
ਤੇ ਸੀਮੈਂਟ ਵਾਲੇ ਨੂੰ ਕੀ ਹੈ, ਉਹ ਕਿਹੜਾ ਵਿੱਚ ਰਲਿਆ, ਥੱਲੇ ਬਹਿ ਜਾਂਦਾ।
ਓਏ ਸਾਰੇ ਕੁਛ ਵਿੱਚੋਂ ਕਰਕੇ ਉਹ ਕੰਮ ਕਰਦੇ ਆ, ਸੀਮੈਂਟ ਵਾਲੂ ਰਲਾਉਂਦੇ ਆ, ਪਾਣੀ ਪੂਣੀ ਭਰਦੇ ਆ ਗੰਦੇ ਬਾਲਟੀ ਨਾਲ।
ਤੇ ਫਿਰ ਲਿਆਓ ਪਾਣੀ ਉੱਥੋਂ ਘਰੋਂ ਲੈ ਕੇ ਆ, ਕੈਨੀ ਭਰ ਕੇ ਤੇ ਵਿੱਚ ਪਾ ਕੇ ਲਿਆ ਜਾ।
ਘਰੋਂ ਨਾ
ਇਹ ਮਿੱਤਰੋ, ਤਿੰਨ ਵੱਜ ਕੇ ਤੇ ਤੀਹ ਮਿੰਟ ਦਾ ਟਾਈਮ ਹੋ ਚੁੱਕਿਆ, ਸਾਢੇ ਤਿੰਨ ਦਾ ਟਾਈਮ ਹੋ ਚੁੱਕਿਆ। ਤੇ ਆਹ ਵੇਖ ਲਓ, ਉਹ ਤੋਂ ਸਿਰਿਓਂ ਤੋਂ ਲੈ ਕੇ ਤੇ ਇੱਥੇ ਤੱਕ ਆ ਗਏ ਆ। ਉਹ ਉੱਥੇ ਜਿਹੜੇ ਆਹ ਦਰਖਤਾਂ ਤੱਕ ਜਾਵਾਂਗੇ ਤੇ ਸਾਢੇ ਸੱਤ ਕਿੱਲੇ ਹੋ ਜਾਣਗੇ ਸਾਰੇ।
ਇੱਥੋਂ ਆਇਆ, ਇੱਥੋਂ ਇੱਥੋਂ
ਤੇ ਫਿਰ ਸਾਢੇ ਤਿੰਨ ਕਿੱਲਿਆਂ ਨੂੰ ਉਹ ਉੱਧਰ ਮਿੱਟੀ ਲਾਈ ਜਾਂਦਾ। ਤੇ ਜੇ ਟਾਈਮ ਬਚਿਆ ਤੇ ਉੱਧਰ ਨੂੰ ਚਲੇ ਜਾਵਾਂਗੇ, ਤੇ ਜੇ ਨਾ ਬਚਿਆ ਤੇ ਫਿਰ ਆਹ ਤਾਂ ਕਲੀਅਰ ਕਰ ਹੀ ਦੇਵਾਂਗੇ।
ਇੱਧਰ ਨੂੰ ਘੁਮਾ, ਇੱਧਰ ਨੂੰ ਘੁਮਾ, ਇੱਧਰ ਨੂੰ, ਇੱਧਰ ਨੂੰ ਘੁਮਾ, ਇੱਧਰ ਨੂੰ,
ਠੀਕ ਹੈ ਜੀ। ਹਾਂ ਹਾਂ ਹਾਂਜੀ ਹਾਂਜੀ। ਲਓ ਜੀ
ਇੱਧਰ ਨੂੰ ਆ ਗਿਆ।
ਮਿੱਤਰ ਪਿਆਰੋ, ਇਹ ਵੇਖੋ ਕੀ ਕਰਦਾ ਬੰਦਾ।
ਮਾਲਸ ਸਵਾ ਦੋ ਕਿਲੋ ਵੱਧ ਗਿਆ। ਚਰਬੀ ਉਰਬੀ ਬਣਾ ਕੇ ਤਿੰਨ ਕਿਲੋ ਹੋ ਗਏ।
ਬੋਲ।
ਬਸ ਕੋਈ ਨਹੀਂ, ਐਂ ਚਲਾ।
ਸਿਰਾ ਸੁਰਾ ਬਣਾ ਕੇ ਫੇਰ ਮੈਂ ਕਿਹਾ ਭੈਣ ਬਚ ਗਿਆ।
ਹਾਂ ਹਾਂ।
ਸੰਜੇ, ਕੀ ਵੱਢਿਆ ਸੀ?
ਹੈ ਪਾਠੇ
ਕੀ ਵੱਢਿਆ ਸੀ ਤੂੰ?
ਪੱਠਾ ਪੱਠਾ ਪੱਠੀ,
ਪਾਠੀ।
ਪਾਠੀ।
ਪੱਠ ਨੂੰ ਪੱਠੀ ਕਹਿੰਦਾ, ਪੱਠੀ।
ਕੀ ਵੱਡਿਆ ਪਾਠੇ
ਹਾਂ, ਪਾਠ ਨੂੰ ਪਾਠੀ ਦੱਸਦਾ ਵਾ। ਸਾਡੇ ਨਾਲ ਇੱਕ ਬੰਦਾ ਪਾਸੇ ਦਾ ਬੰਦਾ ਹੈ ਸਾਡਾ, ਹੈ ਸਾਡਾ ਯਾਰ ਬੇਲੀ ਪੱਕਾ ਵਾ।
ਬਿਹਾਰ ਦਾ
ਇਹਦਾ, ਹਾਂ, ਇਹਦਾ ਨਾਂ ਹੈਗਾ ਵਾ
ਇਨਸਾਨ ਹੈ, ਬਿਹਾਰ ਦਾ ਵਾ ਵੈਸੇ।
ਕਰਾਸ਼ ਲੱਠਾ
ਸੰਜੂ
ਸੰਜੇ, ਸੰਜੇ, ਸੰਜੇ
ਸੰਜੂ ਸੰਜੂ ਚਾਰ ਸੌ ਸੱਤ
ਸੰਜੂ ਚਾਰ ਸੌ ਸੱਤ। ਹਾਂ, ਸੰਜੂ ਚਾਰ ਸੌ ਸੱਤ। ਹਾਂ ਬਈ, ਇਹਨਾਂ ਦੇ ਇਹਨਾਂ ਦੇ ਨੰਬਰ ਲੱਗਦੇ ਆ ਮਗਰ ਵੀ ਜਿਹੜਾ ਕੋਈ ਨੰਬਰ ਮਰਜ਼ੀ ਰੱਖ ਸਕਦਾ।
ਕੰਮ ਕਰੋ।
ਇਹਨੇ ਆਪਦਾ ਨੰਬਰ ਰੱਖਿਆ ਚਾਰ ਸੌ ਸੱਤ
ਇਹਨੇ ਨੰਬਰ ਆਪਣਾ ਇਹ ਲਿਆ ਆ ਚਾਰ ਸੌ ਸੱਤ।
ਤੇ ਇਹਨੂੰ ਅਸੀਂ ਹੁਣ ਸੰਜੂ ਚਾਰ ਸੌ ਸੱਤ ਹੀ ਕਹਿੰਦੇ ਆ।
ਹਾਂਜੀ
ਹਾਂਜੀ, ਹੋਰ ਕੋਈ ਸੇਵਾ ਦੱਸੋ। ਜੇ ਕੋਈ ਨਾਂ ਬਦਲਣਾ ਤਾਂ ਸਾਨੂੰ ਭਾਈ ਕਮੈਂਟਾਂ 'ਚ ਦੱਸਿਓ, ਅਸੀਂ ਨਾਂ ਬਦਲ ਦਿਆਂਗੇ ਇਹਦਾ।
ਹਾਂਜੀ।
ਹਾਂਜੀ, ਓਕੇ ਜੀ।
ਹੁਣ ਤਾਂ ਨਾਲ ਘੋੜਾ।
ਇੱਥੋਂ ਚੂਹਾ ਨਿਕਲੂਗਾ, ਮਿੱਟੀ ਬਾਹਰ ਨੂੰ ਕੱਢਦਾ ਹੋਇਆ। ਆਪਾਂ ਖੜਕਾ ਕਰਨ ਲੱਗ ਗਏ ਨਾ, ਤਾਂ ਕਰਕੇ
ਹੂੰ, ਧਮਕਣਾ ਇਹਨਾਂ ਨੇ ਬਹੁਤ
ਧਮਕ ਨਾਲ। ਹਾਂ, ਉਹਨਾਂ ਉਹਨਾਂ ਟਾਈਮ ਨਹੀਂ ਆਉਣਾ ਬਾਹਰ। ਤਾਜ਼ੀ ਤਾਜ਼ੀ ਪੱਟੀ ਹੋਈ ਹੈ, ਤਾਜ਼ੀ ਤਾਜ਼ੀ।
ਲੱਗਾ ਹੀ ਪਿਆ ਸੀ ਜਦੋਂ।
ਲਾ ਦੇਣਾ ਸੀ ਬਈ ਲੰਗਰ, ਪਾਣੀ ਡਰਦੇ ਹੁੰਦੇ ਆ।
ਲੈ ਵੀ ਬੰਦਾ ਕਹਿੰਦਾ ਵੀ ਆਪਾਂ ਕਹਿੰਦਾ ਵੀ ਆਪਾਂ ਲੰਗਰ ਲਾ ਦੇਣਾ ਸੀ ਵੀ ਆਪਾਂ ਤਗੜੇ ਬੰਦੇ ਹੁੰਦੇ ਤਾਂ।
ਆਹੋ,
ਇਹ ਆਹ ਬੰਦਾ ਕਹਿੰਦਾ ਚਿੱਟੀ ਸ਼ਰਟ ਵਾਲਾ। ਚਲੋ ਵੀ ਆੜ ਰਹਿ ਗਈ ਇੱਧਰੋਂ ਤੇ ਉਹ ਰਹਿ ਗਿਆ ਮੱਥਾ ਉੱਧਰੋਂ, ਫਿਰ ਅਗਲੇ ਕਿੱਲੇ ਜਾਵਾਂਗੇ। ਆੜ ਬਣਾ ਦਈਏ ਹੁਣ। ਤੇ ਆਹੀ ਕੰਮ ਲੱਗਿਆ ਸਵੇਰ ਦਾ ਜਿਹੜਾ ਤੁਹਾਨੂੰ ਵੀਡੀਓ ਵਿੱਚ ਦੇਖਣ ਨੂੰ ਮਿਲ ਰਿਹਾ। ਠੀਕ ਹੈ ਜੀ। ਇੱਥੇ ਆਪਾਂ ਹੈਗੇ ਕਿੰਨੇ? ਚਾਰ, ਚਾਰ ਤੇ ਕੋ ਪੰਜ, ਇਹ ਕਹਿਣਾ
ਪੰਜਵਾਂ ਉਹ ਹੁੰਦਾ।
ਪੰਜਵਾਂ ਉਹ ਆਉਂਦਾ।
ਟਰੈਕਟਰ ਤੇ ਪੰਜ।
ਪੰਜ
ਸ਼ਾਮ ਦੇ ਟਾਈਮ ਆਹ ਲਾਏ ਸੀ ਗੰਢਿਆਂ ਦੀ ਪਨੀਰੀ ਥੜਕਾਣ ਲਾਇਆ ਤੇ ਇੱਧਰ ਅਦਰਕ ਪੱਟ ਕੇ ਦੇਖਣ ਲੱਗੇ।
ਗੰਢੇ
ਕਹਿੰਦੇ ਅਦਰਕ ਆ, ਵੇਖੋ ਹੁਣ ਪਤਾ ਨਹੀਂ ਕੀ ਅਦਰਕ ਹੀ ਆ।
ਹੋਰ ਕੀ ਆ?
ਸਹੀ ਆ, ਅਦਰਕ ਹੀ ਆ ਓਏ। ਆ ਦੇਖੋ ਅਦਰਕ, ਅਦਰਕ ਲੈ ਆਵਾਂਗੇ ਅੱਜ। ਬਹੁਤ ਆ ਇਹਨਾਂ, ਬਹੁਤ ਆ।
ਬਹੁਤ, ਤੂੰ ਲੈ ਜਾਣਾ ਤਾਂ ਹੋਰ ਪੱਟ ਲੈਣਾ।
ਨਹੀਂ ਨਹੀਂ ਬਸ ਬਹੁਤ, ਇੱਕ ਮੈਨੂੰ ਦੇ ਦੀਆਂ ਟੁਕੜੀ ਜੀ, ਬਸ ਬਹੁਤ ਆ।
ਆਹੋ, ਵਰਤ ਕੇ ਵੇਖੋ ਉਹਨਾਂ ਨੂੰ ਕਹਿੰਦੇ ਐਂ ਪਾ ਲੈਣੇ ਝੋਲੇ 'ਚ।
ਇੰਨੀ ਕੁ ਸਾਰੀ ਪਾ ਲਾ ਉੱਥੇ, ਮੈਨੂੰ ਕੱਢ ਕੇ ਫੜਾ ਦੀ ਬਸ। ਠੀਕ ਆ, ਇੱਕ ਹੀ ਬਹੁਤ ਆ ਉੱਥੇ, ਫਿਰ ਖਰਾਬ ਹੋ ਜਾਂਦੀ, ਕੱਚਾ ਹੁੰਦਾ ਨਾ।
ਹੂੰ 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 ਲੋੜ ਪਈ ਲੈ ਜਾ ਕਰਾਂਗੇ।
ਬਾਅਦ ਚ ਪੱਟ ਲਿਆ ਕਰਾਂਗੇ ਜਦੋਂ ਲੋੜ ਪਈ। ਲਓ ਜੀ ਅਦਰਕ ਠੀਕ ਆ। ਕਈਆਂ ਕਈਆਂ ਚੱਕੀ ਆ, ਸਮਾਨ ਚੱਕ ਲਿਆ ਜੀ ਬਸ।
ਚੱਕੀਏ ਚੱਕੀਏ ਚੱਕੀਏ।
ਸਹੀ ਆ ਨਾ ਟਾਈਮ ਤਾਂ।
ਹੂੰ।
ਲੈ ਵੀ ਪੰਜ ਵੱਜ ਕੇ ਪੱਚੀ ਮਿੰਟ ਦਾ ਟਾਈਮ ਹੋ ਚੁੱਕਿਆ ਤੇ ਅਸੀਂ ਆ ਨਰਸਰੀ ਵਿੱਚੋਂ ਥੋੜ੍ਹੀ ਸਬਜ਼ੀ ਤੋੜੀ ਤੇ ਚੰਗਾ ਚੰਗਾ। ਤੇ ਆਹ ਗੋਭੀ ਥੋੜ੍ਹੀ ਥੋੜ੍ਹੀ ਇੱਥੋਂ ਵਾਸਤੇ ਸਵੇਰੇ ਜਿਹੜੀ ਸਬਜ਼ੀ ਇੱਥੇ ਬਣ ਕੇ ਤੇ ਸਾਡੇ ਵਾਸਤੇ ਆਉਣੀ ਆ ਨਾ ਇੱਥੋਂ ਰੋਟੀ ਉਦੋਂ। ਤੇ ਬਾਕੀ ਅਸੀਂ ਉਹ ਗੰਢਿਆਂ ਵਾਲੀ ਕਿਆਰੀ ਜਿਹੀ ਬੀਜੀ ਇੱਥੇ, ਤੇ ਅਦਰਕ ਪੱਟ ਲਈ ਆ ਥੋੜ੍ਹੀ ਜਿਹੀ, ਉਹਨਾਂ ਕਹਿ ਤਾ ਸੀ। ਆ ਮੇਥੇ ਮੂਥੇ ਖੜ੍ਹੇ ਸਾਰੀ ਜਿਹੜੀ ਆ ਆਹ ਸਬਜ਼ੀ ਵਾਲੀ ਆ ਨਰਸਰੀ ਜਿੰਨੀ ਵੀ ਆ, ਠੀਕ ਹੈ। ਮੂਲੀ, ਗਾਜਰ ਤੇ ਸ਼ਲਗਮ, ਗੋਭੀ, ਠੀਕ ਆ, ਗੰਢੇ, ਕਰੇਲੇ ਵੀ ਵਿੱਚ ਖੜ੍ਹੇ ਆ, ਮੇਥਾ, ਧਨੀਆ, ਸਭ ਕੁਝ। ਤੇ ਆਹ ਟਰੈਕਟਰ ਟਰੂਕਟਰ ਲੈ ਕੇ ਜਾਊਗਾ ਬਾਈ ਦੂਜਾ ਆਪ ਜਿਹੜਾ ਚਲਾਉਂਦਾ ਸੀ, ਤੇ ਆਪਾਂ ਜਿਹੜਾ ਆਪਣੇ ਸਮਾਨ ਚੱਕਣ ਵਾਲਾ ਤੇ ਚੱਕ ਕੇ ਜਾਂਦੇ ਹਾਂ। ਤੇ ਬਾਕੀ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਕਰੋ ਲਾਈਕ, ਤੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ।